ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਅੱਜ ਦਿਨ ਹੈਗਾ ਜੀ ਸ਼ੁੱਕਰਵਾਰ ਦਾ ਤੇ ਮੇਲਾ ਨਿਕਲ ਚੁੱਕਿਆ, ਕੱਲ੍ਹ ਸਮਾਪਤ ਹੋ ਗਿਆ ਤੇ ਅੱਜ ਮੇਲੇ ਦਾ ਮਤਲਬ ਸਮਾਪਤੀ ਤੋਂ ਬਾਅਦ ਦਾ ਦਿਨ ਆ, ਠੀਕ ਆ। ਤੇ ਆਪਾਂ ਚੱਲੇ ਸੀਗੇ ਹੁਣ ਬਾਬਾ ਜੀ ਦੀ ਸਫਾਈ ਕਰਨ ਤੇ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਕਿਸ ਤਰ੍ਹਾਂ ਦਾ ਮਾਹੌਲ ਹੋਇਆ ਪਿਆ ਹੈ ਤੇ ਹੁਣ ਉੱਥੇ ਸਾਫ ਸਫਾਈਆਂ ਕਰਕੇ ਆਉਂਦੇ ਹਾਂ ਆਪਾਂ। ਤੇ ਮੇਲਾ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਵਧੀਆ ਲੰਘ ਗਿਆ, ਸੁੱਖ ਸ਼ਾਂਤੀ ਨਾਲ ਸਾਰੇ ਪਾਸੇ ਐਨ ਠੀਕ ਠਾਕ ਰਿਹਾ, ਬਹੁਤ ਵਧੀਆ ਰਿਹਾ ਮੇਲਾ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਬਾਬਾ ਜੀ ਦੀ ਸਫਾਈ ਕਰਨ ਤੇ ਬਣੇ ਰਹੋ ਬਲੌਗ ਦੇ ਨਾਲ ਤੇ ਤੁਹਾਨੂੰ ਦਿਖਾਉਂਦੇ ਹਾਂ ਕੀ ਕੁਛ ਕਰਦੇ ਹਾਂ ਅੱਜ, ਤੇ ਜੁੜੇ ਰਹੋ। ਉਹ ਦੇਖੋ, ਜਿਨ੍ਹਾਂ ਚਾਨਣੇ ਵਗੈਰਾ ਰਹਿੰਦੀਆਂ ਨੇ ਲਾਉਣ ਆਏ ਹੋਏ, ਲਾ ਕੇ ਲੈ ਕੇ ਜਾਣਗੇ ਆਪਦੀਆਂ। ਤੇ ਬਾਕੀ ਉਧਰ ਟੈਂਟ ਵਗੈਰਾ ਵੀ ਹਲੇ ਪਏ ਨੇ, ਉਹ ਵੀ ਲੈ ਕੇ ਜਾਣ। ਬਾਬਾ ਜੀ ਅਨਾਊਂਸਮੈਂਟ ਕਰ ਰਿਹਾ ਕੋਈ। ਉੱਥੇ ਭਲਵਾਨ ਲੱਗੇ ਹੋਏ ਨੇ, ਹਲੇ ਐਕਸਰਸਾਈਜ਼ ਕਰਦੇ ਨੇ, ਸਵੇਰ ਦਾ ਹੀ ਟਾਈਮ ਆ ਨਾ। ਫਿਰ ਹੁਣ ਨਹਾ ਧੋ ਕੇ ਦੁਬਾਰਾ ਫਿਰ ਆਪਦੇ ਜਾਣਗੇ। ਦੇਖੋ, ਲਿਫਾਫਾ ਬਹੁਤ ਜ਼ਿਆਦਾ ਹੋਇਆ ਪਿਆ ਇੱਥੇ, ਲਿਫਾਫਾ ਹੀ ਲਿਫਾਫਾ ਖਿੰਡਿਆ ਪਿਆ ਤੇ ਉਹ ਪਰਚੀਆਂ ਵਗੈਰਾ। ਉਹ ਦੇਖੋ ਸਾਹਮਣੇ ਭਲਵਾਨ ਕੁਸ਼ਤੀਆਂ ਕਰ ਰਹੇ ਨੇ। ਕਾਫੀ ਟਾਈਮ ਲੱਗ ਜਾਣਾ ਹੁਣ ਆਪਾਂ ਨੂੰ ਇੱਥੇ ਸਾਫ ਸਫਾਈ ਕਰਨ ਨੂੰ, ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ। ਇੱਧਰ ਟੈਂਟ ਦਾ ਸਮਾਨ ਪਿਆ ਹਲੇ, ਉਹ ਵੀ ਲੈ ਕੇ ਜਾਣਗੇ। ਦੇਖੋ, ਕਰੋ ਦਰਸ਼ਨ ਬਾਬਾ ਜੀ ਦੇ। ਤੇ ਆਪਾਂ ਚੱਕ ਦਈਏ ਸਾਰਾ ਇੱਥੋਂ ਸਮਾਨ ਜਿਹੜਾ ਜਿਹੜਾ ਚੱਕਣ ਵਾਲਾ ਤੇ ਸਾਫ ਸਫਾਈਆ ਕਰ ਦਈਏ। ਉਹ ਦੇਖੋ, ਬਾਹਰ ਭਲਵਾਨ ਵਗੈਰਾ ਫਿਰ ਰਹੇ ਨੇ ਤੇ ਉਹ ਟੈਂਟ ਵਾਲੇ ਭਾਈ ਆਪਦਾ ਸਮਾਨ ਲੈ ਕੇ ਜਾ ਰਹੇ ਨੇ, ਇਕੱਠਾ ਕਰ ਰਹੇ ਨੇ ਸਮਾਪਤੀ ਦਾ।
ਚਲੋ ਜੀ, ਮੈਂ ਲੱਗ ਜਾ ਸਫਾਈ ਕਰਨ। ਲਓ ਜੀ, ਆਪਾਂ ਨੇ ਸਾਰਾ ਸੁੰਬਰ ਕੇ ਇਹ ਢੇਰੀਆਂ ਲਾਤੀਆਂ, ਅੱਗ ਲਾਤੀ। ਕੁਛ ਸਲਾਬੀਆਂ ਜਿਹੀਆਂ ਨੇ, ਫੇਰ ਮੱਚ ਜਾਣਗੀਆਂ। ਇੱਧਰ ਅੱਗ ਚਲਾਤੀ ਸੀਗੀ, ਇਹ ਚੱਲਦੀ ਹੈ ਤੇ ਵਗੀ ਜਾਊਗੀ। ਬਾਕੀ ਸਾਰਾ ਸਾਫ਼ ਹੋ ਗਿਆ। ਹੁਣ ਚੱਲੀਏ ਘਰ ਨੂੰ, ਦੇਖੀਏ ਬੱਚਿਆਂ ਨੂੰ ਤਿਆਰ ਤੁਰ ਕਰਾਂ ਜਾ ਕੇ, ਜੇ ਉੱਠਦੇ ਨੇ। ਸਾਰਾ ਸਾਫ਼ ਹੋ ਗਿਆ ਦੂਰ ਤੱਕ। ਲਓ ਜੀ, ਇਹ ਵੀਡੀਓ ਕਲਿੱਪ ਹੈਗਾ ਸ਼ਨੀਵਾਰ ਦੀ। ਉਸ ਦਿਨ ਸ਼ੁੱਕਰਵਾਰ ਫਿਰ ਮੇਰੇ ਤੋਂ ਕੋਈ ਵੀਡੀਓ ਨਹੀਂ ਸ਼ੂਟ ਹੋਈ, ਕਿਉਂਕਿ ਜੀ ਬਹੁਤ ਜ਼ਿਆਦਾ ਕੰਮ ਖਿਲਰਿਆ ਜਿਹਾ ਪਿਆ ਸੀਗਾ। ਮੇਲੇ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਮੇਲੇ 'ਚ ਕਿੰਨਾ ਕੰਮ ਵੱਧ ਜਾਂਦਾ ਹੈ ਨਾ। ਸਾਰਾ ਫਿਰ ਸਮੇਟਿਆ, ਫਿਰ ਇਹਨਾਂ ਬੱਚਿਆਂ ਨੂੰ ਸਕੂਲ ਵੀ ਭੇਜਣਾ ਸੀਗਾ। ਉਦੋਂ ਬਸ ਬਾਬਾ ਜੀ ਦੀ ਸਫਾਈ ਕਰਕੇ ਆ ਕੇ ਇਹ ਬੱਚਿਆਂ ਨੂੰ ਫਟਾਫਟ ਠਾਲਿਆ ਅਤੇ ਜਾਂ ਮਨਾ ਕਰ ਰਹੇ ਸੀਗੇ, ਜਾ ਨਹੀਂ ਰਹੇ ਸੀਗੇ, ਤਾਂ ਫਿਰ ਇਹਨਾਂ ਨੂੰ ਤਿਆਰ ਕਰਕੇ ਸਕੂਲ ਵੀ ਭੇਜਣਾ ਸੀਗਾ। ਫਿਰ ਵਿੱਚੇ ਭਲਵਾਨ ਆ ਗਏ, ਉਹ ਦੁੱਧ ਵਗੈਰਾ ਪੀਣ ਆਉਂਦੇ ਹੁੰਦੇ ਨੇ ਨਹਾ ਧੋ ਕੇ, ਅਤੇ ਉਹਨਾਂ ਨੂੰ ਫਿਰ ਦੁੱਧ ਕਰਕੇ ਦੇਣ ਲੱਗ ਗਈ ਅਤੇ ਫਿਰ ਅਰਦਾਸ ਕਰੀ ਉਹਨਾਂ ਨੇ। ਕਾਫੀ ਟਾਈਮ ਲੱਗ ਗਿਆ, ਵਿੱਚੇ ਬੱਚਿਆਂ ਨੂੰ ਸਕੂਲ ਭੇਜਿਆ। ਬਸ ਇਸੇ ਤਰ੍ਹਾਂ ਹੀ ਕੰਮ ਥੋੜ੍ਹੇ ਥੋੜ੍ਹੇ ਨਾਲ ਲੇਟ ਹੋ ਗਿਆ ਅਤੇ ਫਿਰ ਸਾਰਾ ਹੀ ਸਾਫ ਸਫਾਈਆ ਕਰਿਆ, ਕਿਤੇ ਕੁਛ ਖਿੰਡਿਆ ਪਿਆ ਅਤੇ ਕਿਤੇ ਕੁਛ ਖਿੰਡਿਆ ਪਿਆ ਸੀਗਾ। ਉਸ ਤੋਂ ਬਾਅਦ ਜੀ ਮੇਰੇ ਤੋਂ ਕੋਈ ਵੀ ਵੀਡੀਓ ਨਹੀਂ ਸ਼ੂਟ ਹੋਈ। ਇੱਕ ਥਕੇਵਾਂ ਬਹੁਤ ਹੋ ਜਾਂਦਾ ਮੇਲੇ ਤੋਂ ਬਾਅਦ, ਬਹੁਤ ਬਸ ਜੀ ਹੋ ਜਾਂਦੀ ਆ। ਅਤੇ ਇਹ ਸ਼ਨੀਵਾਰ ਦਾ ਆ ਵੀਡੀਓ, ਸ਼ਨੀਵਾਰ ਨੂੰ ਧੋਤੇ ਸੀਗੇ ਜੀ ਮੈਂ ਕੱਪੜੇ। ਕੱਪੜੇ ਬਹੁਤ ਜ਼ਿਆਦਾ ਇਕੱਠੇ ਹੋਏ ਪਏ ਸੀਗੇ, ਵਿੱਚੇ ਨਵੇਂ, ਵਿੱਚੇ ਜਿਹੜੇ ਡੇਲੀ ਰੂਟੀਨ 'ਚ ਪਾਉਂਦੇ ਹਾਂ ਉਹ ਵਾਲੇ, ਕਿਉਂਕਿ ਜੀ ਆਪਣੇ ਨੌਮੀ ਤੋਂ ਪਹਿਲਾਂ ਦੇ ਕੱਪੜੇ ਧੋਤੇ ਹੋਏ ਸੀਗੇ, ਉਸ ਤੋਂ ਬਾਅਦ ਨਹੀਂ ਧੋ ਹੋਏ ਹੈਗੇ। ਮੇਲ ਵਿੱਚ ਮੇਲਾ ਆ ਗਿਆ ਦੋ ਦਿਨ, ਅਤੇ ਸ਼ੁੱਕਰਵਾਰ ਮੇਲਾ ਲੰਘਣ ਤੋਂ ਬਾਅਦ ਉੱਦਣ ਵੀ ਧੋ ਹੋਏ ਹੈਗੇ ਮੇਰੇ ਤੋਂ, ਅਤੇ ਫਿਰ ਸ਼ਨੀਵਾਰ ਨੂੰ ਧੋਤੇ ਸੀਗੇ। ਅਤੇ ਫਿਰ ਮੈਂ ਨਾ ਸਾਰੇ ਧੋ ਧੋ ਕੇ ਵਿੱਚ ਤਾਂ ਤਾਰਾਂ ਭਰਤੀਆਂ ਸੀਗੀਆਂ ਥੱਲੇ, ਅਤੇ ਉਸ ਤੋਂ ਬਾਅਦ ਕੁਛ ਇੱਥੇ ਮੰਜਾ ਖੜ੍ਹਾ ਕਰਕੇ ਮੇਰੇ ਕੋਲ ਮੱਛਰਦਾਨੀ ਦੀਆਂ ਸੋਟੀਆਂ ਸੀਗੀਆਂ, ਉਹਦੇ ਉੱਤੇ ਪਾ ਦੂੰਗੀ ਤਾਂ ਜੋ ਹੈ ਨਾ ਵੀ ਸੁੱਕ ਜਾਣ, ਸੁੱਕੇ ਅਤੇ ਫਿਰ ਚੱਕ ਹੋ ਜਾਣ, ਨਹੀਂ ਚੱਕ ਨਹੀਂ ਫਿਰ ਉਹ ਸੀਗਾ ਬਈ ਖਿੰਡੇ ਰਹਿਣੇ ਸੀਗੇ। ਜੇ ਇੱਦਾਂ ਹੀ ਚੱਕ ਕੇ ਰੱਖ ਦਿੰਦੇ ਫਿਰ ਵਲ ਜਿਹੇ ਪੈ ਜਾਂਦੇ ਨੇ। ਤਾਂ ਕਰਕੇ ਮੈਨੂੰ ਐਂ ਸੀਗਾ ਵੀ ਫਟਾਫਟ ਸੁੱਕ ਜਾਣ ਹੈ ਨਾ, ਵੀ ਧੁੱਪਾਂ ਨਿਕਲਣ ਤੋਂ ਪਹਿਲਾਂ ਪਹਿਲਾਂ। ਅਤੇ ਮੈਂ ਸਾਰੇ ਹੀ ਧੋਤੇ ਸੀਗੇ। ਬਸ ਜੀ ਕੱਪੜਿਆਂ ਦਾ ਕੰਮ ਤਾਂ ਆਪਣਾ ਸ਼ਨੀਵਾਰ ਵਾਲੇ ਦਿਨ ਮੈਂ ਸਾਰੇ ਨਿਬੇੜਤਾ ਸੀਗਾ ਜਿੰਨੇ ਵੀ ਸੀਗੇ। ਫਿਰ ਉਸ ਤੋਂ ਉਸ ਤੋਂ ਬਾਅਦ ਜੀ ਧਾਰਾਂ ਦਾ ਹੋ ਜਾਣਾ ਸੀਗਾ, ਧਾਰਾਂ ਵੀ ਚੋਣ ਜਾਣੀਆਂ ਸੀਗੀਆਂ। ਹਾਲੇ ਪੱਠਿਆਂ ਵਗੈਰਾ ਦਾ ਵੀ ਦੇਖਣਾ ਸੀਗਾ। ਪੱਠੇ ਵੀ ਨਹੀਂ ਸਵੇਰੇ ਵੱਢ ਹੋਏ ਸੀਗੇ, ਉਹ ਵੀ ਜਾ ਕੇ ਵੱਢਣੇ ਸੀਗੇ, ਉਹ ਵੱਢ ਕੇ ਪਾਉਣੇ ਸੀਗੇ। ਅਤੇ ਤਾਂ ਕਰਕੇ ਫਿਰ ਮੈਂ ਫਟਾਫਟ ਇੱਥੇ ਲੱਗੀ ਹੋਈ ਸੀ ਕੱਪੜਿਆਂ ਨੂੰ ਸੁਕਾਉਣ। ਚਲੋ ਹੁਣ ਇਹ ਆਪਾਂ ਇਹ ਮੱਛਰਦਾਨੀ ਦੀਆਂ ਸੋਟੀਆਂ ਬਹੁਤ ਕੰਮ ਆਉਂਦੀਆਂ ਨੇ। ਇੱਦਾਂ ਮੈਂ ਨਾ ਕੱਪੜੇ ਪਾ ਲੈਂਦੀ ਹੁੰਦੀ ਹਾਂ ਸੋਟੀਆਂ 'ਤੇ, ਫਿਰ ਸੁੱਕ ਜਾਂਦੇ ਨੇ ਐਨ।
ਹਵਾ ਬਹੁਤ ਸੋਹਣੀ ਚੱਲ ਰਹੀ ਸੀਗੀ। ਦੇਖੋ ਮੌਸਮ ਵਧੀਆ ਹੈ ਨਾ। ਜਿੰਨਾ ਚਿਰ ਆਪਣੇ ਮੇਲਾ ਰਿਹਾ, ਉਨਾ ਚਿਰ ਤਾਂ ਮੌਸਮ ਨੇ ਬਹੁਤ ਖਰਾਬ ਰਿਹਾ, ਬਹੁਤ ਜ਼ਿਆਦਾ ਮੀਂਹ ਪੈਂਦਾ ਰਿਹਾ, ਮੇਲੇ 'ਚ ਮੀਂਹ ਦੇਖਿਆ। ਅਤੇ ਸੁੱਕ ਪੱਕਾ ਜਿਹਾ ਹੋਵੇ ਹੈ ਨਾ, ਸਾਰੇ ਪਾਸੇ ਸਫਾਈ ਵੀ ਚੱਜ ਨਾਲ ਹੋ ਜਾਂਦੀ ਹੈ, ਨਾਲੇ ਮੇਲਾ ਵਗੈਰਾ ਵੀ ਵਧੀਆ ਦੇਖ ਹੋ ਜਾਂਦਾ। ਅਤੇ ਮੇਲੇ ਤੋਂ ਬਾਅਦ ਤਾਂ ਬਹੁਤ ਵਧੀਆ ਨਿੱਖਰ ਗਿਆ ਸੀਗਾ ਮੌਸਮ। ਦੇਖੋ ਕਿੰਨਾ ਵਧੀਆ ਲੱਗ ਰਿਹਾ, ਆਸਮਾਨ ਨੀਲਾ ਨੀਲਾ। ਹੁਣ ਵੈਸੇ ਮੌਸਮ ਦੇ ਵਿੱਚ ਵੀ ਤਬਦੀਲੀ ਆ ਗਈ, ਹੁਣ ਇੰਨੀ ਜ਼ਿਆਦਾ ਗਰਮੀ ਨਹੀਂ ਲੱਗਦੀ ਹੈਗੀ, ਠੰਡ ਮਤਲਬ ਠੰਡਾ ਠੰਡਾ ਜਿਹਾ ਰਹਿੰਦਾ ਮੌਸਮ। ਅੱਗੇ ਤਾਂ ਮਤਲਬ ਪਸੀਨਾ ਆ ਕੇ ਬਦਬੂ ਜਿਹੀ ਆਈ ਜਾਂਦੀ ਹੁੰਦੀ ਸੀ, ਉਹ ਮੌਸਮ ਲੰਘ ਗਿਆ, ਹੁਣ ਮੌਸਮ 'ਚ ਬਹੁਤ ਤਬਦੀਲੀ ਆ ਗਈ ਹੁਣ ਤਾਂ। ਚਲੋ ਜੀ, ਆਪਣਾ ਹੁਣ ਇਹ ਥੋੜ੍ਹਾ ਜਿਹਾ ਹੀ ਰਹਿੰਦਾ, ਚਲੋ ਇਹ ਵੀ ਮੌਸਮ ਇੱਦਾਂ ਹੀ ਨਿ ਵਧੀਆ ਵਧੀਆ ਦਿਨ ਲੰਘ ਜਾਣ ਅਤੇ ਫਿਰ ਚਲੋ ਠੰਡ ਹੋਣ ਲੱਗ ਜੂਗੀ ਥੋੜ੍ਹਾ ਚਿਰ ਤੱਕ। ਵੈਸੇ ਹੁਣ ਰਾਤ ਨੂੰ ਤਾਂ ਸਾਡੇ ਇੱਥੇ ਠੰਡ ਲੱਗਦੀ ਆ, ਪਤਾ ਨਹੀਂ ਉੱਪਰ ਕਰਕੇ ਜਦੋਂ ਟਾਕੀਆਂ ਖੋਲ੍ਹਦੇ ਹਾਂ ਫਿਰ ਬਹੁਤ ਵਧੀਆ ਠੰਡਾ ਮੌਸਮ ਹੋ ਜਾਂਦਾ ਹੁੰਦਾ। ਅਤੇ ਇੱਥੇ ਜੀ ਅੱਧੇ ਜਿਹੜੇ ਡੇਲੀ ਵਾਲੇ ਕੱਪੜੇ ਸੀਗੇ, ਉਹ ਤਾਂ ਮੈਂ ਮਸ਼ੀਨ ਦੇ ਵਿੱਚ ਪਾ ਪਾਏ ਸੀਗੇ, ਅਤੇ ਜਿਹੜੇ ਆਪਣੇ ਨਵੇਂ ਕੱਪੜੇ ਸੀਗੇ ਉਹ ਮੈਂ ਸਰਫ ਦੇ ਵਿੱਚ ਭਿਉਂ ਭਿਉਂ ਕੇ ਹੱਥਾਂ ਨਾਲ ਮਲ ਮਲ ਕੇ ਧੋਤੇ ਸੀਗੇ। ਉਹ ਮੈਂ ਮਸ਼ੀਨ 'ਚ ਨੋ ਨਹੀਂ ਧੋਂਦੀ ਹੁੰਦੀ ਨਵੇਂ ਕੱਪੜੇ, ਅਤੇ ਉਹ ਇੱਦਾਂ ਹੀ ਮਸਲ ਕੇ ਸੁੱਟ ਦਿੰਦੀ ਹੁੰਦੀ ਹਾਂ ਜਿਹੜੀ ਮੈਲ ਵਗੈਰਾ ਹੁੰਦੀ, ਕਿਉਂਕਿ ਜੀ ਉਹ ਕਿਹੜਾ ਇੰਨੇ ਲਿਬੜੇ ਹੁੰਦੇ ਆ, ਬਸ ਗਰਮੀ ਦੇ ਪਸੀਨੇ ਦਾ ਹੀ ਬਦਬੂ ਜਿਹੀ ਹੁੰਦੀ ਆ ਅਤੇ ਉਹ ਨਿਕਲ ਜਾਂਦੀ ਇੱਦਾਂ। ਬਾਕੀ ਫਿਰ ਹੁਣ ਸੰਭਾਲ ਦਾਂਗੇ ਸੁੱਕਿਆਂ ਤੋਂ ਬਾਅਦ। ਇੱਥੇ ਜਸਕਰਨ ਵੀ ਉਹ ਸਕੂਲੋਂ ਆਏ ਹੋਏ ਸੀਗੇ। ਜਦੋਂ ਇਹ ਸਕੂਲੋਂ ਆਏ ਸੀ, ਉਸ ਤੋਂ ਬਾਅਦ ਇਹ ਕੱਪੜੇ ਧੋਣ ਲੱਗੀ ਸੀਗੀ, ਕਿਉਂਕਿ ਫਿਰ ਇਹਨਾਂ ਦੀ ਵਰਦੀਆਂ ਵਗੈਰਾ ਵੀ ਮੈਂ ਕਿਹਾ ਚਲੋ ਨਾਲ ਹੀ ਧੋਤੀਆਂ ਜਾਣਗੀਆਂ, ਵੀ ਚੱਲ ਸ਼ਨੀਵਾਰ ਨੂੰ ਆਪਣੇ ਕੱਪ ਨਾ ਸ਼ਨੀਵਾਰ ਨੂੰ ਕੱਪੜਿਆਂ ਦਾ ਸਾਰਾ ਕੰਮ ਨਿਬੜ ਜੂਗਾ, ਚਲੋ ਐਤਵਾਰ ਨੂੰ ਫਿਰ ਹੋਰ ਆਪਾਂ ਕੰਮ ਵਗੈਰਾ ਕਰ ਲਾਂਗੇ। ਐਤਵਾਰ ਨੂੰ ਤਾਂ ਹੋਰ ਹੀ ਕੰਮ ਨਹੀਂ ਲੋਟ ਆਉਂਦੇ ਹੈਗੇ ਛੁੱਟੀ ਵਾਲੇ ਦਿਨ। ਉਸ ਦਿਨ ਤਾਂ ਬੱਚੇ ਵੈਸੇ ਹੀ ਤੰਗ ਕਰ ਲੈਂਦੇ ਨੇ ਜਦੋਂ ਘਰੇ ਹੁੰਦੇ ਨੇ, ਇਹਨਾਂ ਦਾ ਖਾਣਾ ਪੀਣਾ ਨਹੀਂ ਮੁੱਕਦਾ ਹੈਗਾ ਛੁੱਟੀ ਵਾਲੇ ਦਿਨ ਤਾਂ। ਬਾਕੀ ਜਿਹੜੇ ਪੈਂਟਾਂ ਵਗੈਰਾ ਰਹਿ ਜਾਣਗੀਆਂ, ਚਲੋ ਆਪਾਂ ਦੂਸਰੇ ਦਿਨ ਧੁੱਪਾਂ ਸੁੱਟ ਦਾਂਗੇ, ਅਤੇ ਜਿਹੜੇ ਪਤਲੇ ਪਤਲੇ ਨੇ ਉਹ ਤਾਂ ਹਵਾ ਨਾਲ ਸੁੱਕ ਜਾਣੇ। ਜਸਕਰਨ ਪਤਾ ਨਹੀਂ ਮੇਰੇ ਤੋਂ ਕੀ ਮੰਗ ਰਿਹਾ ਸੀਗਾ, ਇੱਥੇ ਪਿਆ ਸੀਗਾ, ਪਿਆ ਪਿਆ ਮੰਗਦਾ ਹੀ ਇਹਨੂੰ ਨੀਂਦ ਆ ਗਈ, ਇੱਥੇ ਹੀ ਸੌਂ ਗਿਆ ਸੀਗਾ ਇਹ। ਇੱਥੇ ਆਪਣੇ ਠੰਡੀ ਹਵਾ ਲੱਗਦੀ ਹੈ। ਮੈਂ ਨਾ ਇੱਧਰ ਇੱਥੇ ਹੀ ਕੋਲੇ ਕੱਪੜੇ ਝੱਲ ਲੈਂਦੀ ਹੁੰਦੀ ਹਾਂ, ਕਿਉਂਕਿ ਫਰਸ਼ ਇੱਧਰ ਗਿੱਲਾ, ਫਰਸ਼ 'ਤੇ ਧੁੱਪਾਂ ਸੀਗੀ, ਜਿੱਥੇ ਆਪਾਂ ਇੱਧਰ ਭਾਂਡੇ ਮਾਂਜਦੇ ਹੁੰਦੇ ਹਾਂ ਬਹਿ ਕੇ, ਵੈਸੇ ਤਾਂ ਉੱਥੇ ਕੱਪੜੇ ਧੋਂਦੀ ਹੁੰਦੀ ਹਾਂ ਮੈਂ, ਅਤੇ ਉੱਥੇ ਧੁੱਪਾਂ ਸੀਗੀ। ਜੇ ਮੈਂ ਉੱਥੇ ਹੈ ਨਾ ਛਾਵਾਂ ਦੀ ਉਡੀਕ ਕਰਦੀ ਫਿਰ ਬਹੁਤ ਲੇਟ ਹੋ ਜਾਣਾ ਸੀਗਾ, ਤਾਂ ਕਰਕੇ ਫਿਰ ਮੈਂ ਇੱਥੇ ਹੀ ਧੋਤੇ, ਨਾਲੇ ਕੋਲ ਹੀ ਝਲਕ ਝਲ ਪਾ ਹੋ ਜਾਂਦੇ ਨੇ, ਨੇੜੇ ਮਸ਼ੀਨ ਦੇ ਵਿੱਚ ਸੁੱਕ ਜਾਂਦੇ ਨੇ।
ਤੇ ਬਾਕੀ ਜੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਜੇ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਬਲੌਗ the and ਵੀ ਇੱਥੇ ਹੀ, ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।